ਟੇਲਰ ਜਿਹੜੇ ਹੈਗੇ ਆ, ਇਹਨਾਂ ਨੂੰ ਬਹੁਤ ਜਗ੍ਹਾ ਤੋਂ ਸਪਾਂਸਰਸ਼ਿਪਾਂ ਆਈਆਂ, ਬਟ ਇਹਨਾਂ ਨੇ ਮਨਾ ਕਰਤਾ ਸਾਰੇ ਪਾਸੇ।
ਇਹਨਾਂ ਦਾ ਪਾਸਪੋਰਟ ਨਹੀਂ ਬਣਿਆ ਤਾਂ ਇਹਨਾਂ ਨੂੰ ਲੈ ਜਾਣਾ ਸੀ ਕਿਤੇ ਨਾ ਕਿਤੇ।
ਹਾਂ, ਉਹ ਤਾਂ ਇਹਨਾਂ ਦਾ ਪਾਸਪੋਰਟ ਹੈ ਨਹੀਂ ਤੇ ਚਾਰ ਜਿਹੜੇ ਡਾਕੂਮੈਂਟ ਹੁੰਦੇ ਉਹ ਹੈ ਨਹੀਂ ਇਹਨਾਂ ਤੋਂ, ਨਹੀਂ ਤਾਂ ਇਸ ਟਾਈਮ ਇਹਨਾਂ ਨੇ ਕਿਤੇ ਤੇ ਕਿਤੇ ਪਹੁੰਚ ਜਾਣਾ ਸੀਗਾ ਤੇ ਬਹੁਤ ਦੂਰ ਤੱਕ ਇਹਨਾਂ ਨੇ ਬੁਲੰਦੀਆਂ ਹਾਸਲ ਕਰਨੀਆਂ ਸੀਗੀਆਂ। ਲੋਕੀ ਸੂਟ ਸੀਂਦੇ ਆ ਲੇਡੀਜ਼, ਇਹ ਕਵਰ ਸੀਂਦੇ ਆ।
ਕਬਰ ਸੀ
ਕਵਰਾਂ ਵਾਲੀ ਟੇਲਰ, ਜਿਹੜਾ ਮਰਜ਼ੀ ਟੇਲਰ।
ਕਬਰ ਕਬਰਾਂ ਵਾਲੀ, ਕਬਰਾਂ ਵਾਲੀ।
ਹਾਂ
ਤੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਨਿਊ ਬਲੌਗ ਦੇ ਵਿੱਚ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਨਵਾਂ ਬਲੌਗ, ਤੇ ਨਵੇਂ ਬਲੌਗ ਦੀ ਜਿਹੜੀ ਸ਼ੁਰੂਆਤ ਆ ਇਹਨਾਂ ਨੇ ਕਰ ਦਿੱਤੀ ਆ। ਤੇ ਸਾਡੇ ਟੇਲਰ ਸਾਹਿਬ ਜਿਹੜੇ ਬਾਹਰ ਬੈਠੇ ਹੈਗੇ ਆ, ਇਹਨਾਂ ਦੇ ਕੋਲੋਂ ਜਿਹੜੀ ਮਰਜ਼ੀ ਚੀਜ਼ ਤੁਸੀਂ ਬਣਵਾ ਸਕਦੇ ਆ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਇਹ ਮਸ਼ੀਨ ਦੇ ਮਸ਼ੀਨ ਦੇ ਕਵਰ, ਫਰਿੱਜਾਂ ਦੇ ਕਵਰ, ਗਲੇਚੀਆਂ ਦੇ ਕਵਰ, ਬੰਦਿਆਂ ਦੇ ਕਵਰ, ਜਨਾਨੀਆਂ ਦੇ ਕਵਰ।
ਬਿੱਡਾਂ ਦੇ ਸਾੜ,
ਇਹ ਤੁਹਾਨੂੰ ਬਣਾ ਕੇ ਦੇ ਸਕਦੇ ਆ ਸਿੱਧੇ ਸਾਦੇ। ਜੇ ਕਿਸੇ ਲੇਡੀਜ਼ ਨੂੰ ਕਵਰ ਚਾਹੀਦਾ।
ਡੈਡੀ ਨੂੰ ਆਪੂ ਮਾਂ ਸਲਾਈ ਲੱਗੀ ਆ, ਡੈਡੀ ਨੂੰ ਉਧਰ ਅੱਗ ਵਾਲਾ ਲਾਇਆ।
ਤੇ ਜਾਵੇ, ਮੈਂ ਸਵੇਰ ਦਾ ਪਾਣੀ ਗਰਮ ਕੀਤਾ ਨਾ,
ਲੋਕੀ ਸੂਟ ਸੀਂਦੇ ਆ ਲੇਡੀਜ਼, ਇਹ ਕਵਰ ਸੀਂਦੇ ਆ।
ਕਬਰ ਸੀ
ਕਵਰਾਂ ਵਾਲੀ ਟੇਲਰ, ਜਿਹੜਾ ਮਰਜ਼ੀ ਟੇਲਰ।
ਕਬਰ ਕਬਰਾਂ ਵਾਲੀ, ਕਬਰਾਂ ਵਾਲੀ, ਕਬਰਾਂ
ਹਾਂ, ਜਿਹੜਾ ਮਰਜ਼ੀ ਕਵਰ ਬਣਵਾ ਸਕਦੇ ਤੁਸੀਂ। ਕਿਸੇ ਵੀ ਚੀਜ਼ ਦਾ ਕਵਰ ਬਣਾਉਣਾ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰੋ।
ਰੰਗ ਬਰੰਗਾ,
ਤੇ ਹੋਰ ਇਹਨੂੰ ਕਿਹਨੇ ਦੇਖਣਾ ਰੰਗ ਬਰੰਗਾ ਫੇਰ ਕੀ ਹੋ ਗਿਆ।
ਚੌਹਾਨ ਕੰਪਨੀ ਮਸ਼ੀਨ ਆ ਇਹਨਾਂ ਕੋਲ।
ਰੰਗ ਬਰੰਗਾ
ਆਹ ਲਓ ਜੀ, ਗਲੇਚਾ ਬਣਾਤਾ, ਕੀ ਕਹਿੰਦੇ ਇਹਨੂੰ?
ਚਾਦਰ ਨੂੰ ਬਿਠਾਉਣੀ ਉੱਤੇ।
ਜੋ ਚੁੰਨੀਆਂ ਚੱਲ
ਲਓ ਜੀ, ਦੇਖੋ ਜੀ ਕਵਰ, ਚੁੰਨੀ ਦਾ ਕਵਰ ਬਣਾਤਾ ਗਿਆ ਹੈ ਜੀ।
ਚੱਕ
ਧਿਆਨ ਨਾਲ ਦੇਖੋ, ਦੇਖੋ ਚੁੰਨੀ ਦਾ cover, transparent cover, transparent cover.
double shade
ਇਹਦੇ ਵਿੱਚ ਤੁਸੀਂ ਕਵਰ ਦੇ ਵਿੱਚੋਂ ਦੇਖ ਸਕਦੇ ਆ ਕਿ ਥੱਲੇ ਕੀ ਚੀਜ਼ ਆ। ਇਦਾਂ ਦੇ ਕਵਰ ਤੁਹਾਨੂੰ ਕਿਤੇ ਮਾਰਕੀਟ 'ਚ ਅਵੇਲੇਬਲ ਨਹੀਂ ਮਿਲਣੇ।
ਜਦੋਂ ਚਾੜਾਂਗੇ ਫਿਰ ਦੱਸਾਂਗੇ ਤੁਹਾਨੂੰ,
America, Canada, U S A, Toronto, ਜਿੱਥੇ ਤੱਕਰ ਵੀ, German, New Zealand, Australia, ਕਿਤੇ ਵੀ ਇਦਾਂ ਦੇ ਕਵਰ ਨਹੀਂ ਮਿਲਣੇ ਤੁਹਾਨੂੰ।
German, Canada,
ਸਿਰਫ ਇਹ ਇੰਡੀਆ ਦੇ ਵਿੱਚ ਤੁਹਾਨੂੰ ਕਵਰ ਮਿਲਣਗੇ,
ਜਦੋਂ ਚਾੜਾਂਗੇ ਫਿਰ ਤੁਹਾਨੂੰ ਦੱਸਾਂਗੇ।
ਸਿਰਫ ਸਾਡੇ ਘਰੋਂ ਹੀ ਮਿਲੇ, ਹੋਰ ਕਿਤੇ ਵੀ ਨਹੀਂ ਮਿਲੇ।
ਕਿਉਂਕਿ ਇਹ ਟੇਲਰ ਜਿਹੜੇ ਹੈਗੇ ਆ, ਇਹਨਾਂ ਨੂੰ ਬਹੁਤ ਜਗ੍ਹਾ ਤੋਂ ਸਪਾਂਸਰਸ਼ਿਪਾਂ ਆਈਆਂ, ਬਟ ਇਹਨਾਂ ਨੇ ਮਨਾ ਕਰਤਾ ਸਾਰੇ ਪਾਸੇ।
ਇਹਨਾਂ ਦਾ ਪਾਸਪੋਰਟ ਨਹੀਂ ਬਣਿਆ ਤਾਂ ਇਹਨਾਂ ਨੂੰ ਲੈ ਜਾਣਾ ਸੀ ਕਿਤੇ ਨਾ ਕਿਤੇ।
ਹਾਂ, ਉਹ ਤਾਂ ਇਹਨਾਂ ਦਾ ਪਾਸਪੋਰਟ ਹੈ ਨਹੀਂ ਤੇ ਚਾਰ ਜਿਹੜੇ ਡਾਕੂਮੈਂਟ ਹੁੰਦੇ ਉਹ ਹੈ ਨਹੀਂ ਇਹਨਾਂ ਤੋਂ, ਨਹੀਂ ਤਾਂ ਇਸ ਟਾਈਮ ਇਹਨਾਂ ਨੇ ਕਿਤੇ ਤੇ ਕਿਤੇ ਪਹੁੰਚ ਜਾਣਾ ਸੀਗਾ ਤੇ ਬਹੁਤ ਦੂਰ ਤੱਕ ਇਹਨਾਂ ਨੇ ਬੁਲੰਦੀਆਂ ਹਾਸਲ ਕਰਨੀਆਂ ਸੀਗੀਆਂ। ਘਰ ਜੋਗੇ ਰਹਿ ਗਏ ਇਹ,
ਡੈਡੀ ਬਲੰਦੀਆਂ, ਡੈਡੀ ਨੇ ਕਿਹਾ, ਡੈਡੀ ਨੇ ਕਿੱਥੇ ਨਹੀਂ ਆਈ।
ਘਰ ਰੁਲ ਗਏ ਇਹ। ਤੇ ਹੁਣ ਪਰ ਇਹਨਾਂ ਨੇ ਹਿੰਮਤ ਨਹੀਂ ਹਾਰੀ ਆਪਣੀ, ਘਰ ਦੇ ਵਿੱਚ ਵੀ ਆਪਣਾ ਪੂਰਾ ਟ੍ਰੈਂਡਿੰਗ ਵਾਲਾ ਕੰਮ ਰੱਖਿਆ। ਹੁਣ ਵੀ ਬਾਹਰ ਫੇਰ ਨਹੀਂ ਆਉਂਦੀ ਹੈਗੀ, ਸਿਰਫ ਇੰਨੀ ਕੁ ਜਗ੍ਹਾ ਆਪਾਂ ਰੱਖੀ ਆ ਕੰਮ ਕਰਨ ਵਾਸਤੇ। ਬਾਕੀ ਜਿਹੜੇ ਕਸਟਮਰ ਆਉਂਦੇ ਆ, ਆਪਾਂ ਇੱਕ ਸਾਈਡ ਇੱਧਰ ਬਿਠਾ ਲਈਦੇ, ਲਾਈਨ ਲੱਗੀ ਆ ਬਾਹਰ। ਸਵੇਰ ਦੀ ਇਹਨਾਂ ਨੇ ਚਾਹ ਵੀ ਨਹੀਂ ਪੀਤੀ, ਰੋਟੀ ਵੀ ਨਹੀਂ ਖਾਧੀ।
ਆਹੋ, ਇਹ ਵੀ ਗੱਲ ਸਹੀ ਆ।
ਤੇ ਟਾਈਮ ਹੀ ਨਹੀਂ ਲੱਗ ਰਿਹਾ, ਟਾਈਮ ਹੈ ਹੀ ਨਹੀਂ ਬੰਦਿਆਂ ਕੋਲ ਤਾਂ।
ਟਾਈਮ ਲੱਗਿਆ।
ਫੋਨ ਵੀ ਬੰਦ ਕੀਤੇ ਆ, ਫੋਨ ਬਹੁਤ ਆਉਂਦੇ ਆ ਟੇਲਰ।
ਹਾਂ, ਫੋਨ ਜਿਹੜਾ ਬੰਦ ਕਰਕੇ ਰੱਖਣਾ ਪੈਂਦਾ ਇਹਨਾਂ ਨੂੰ ਹਰ ਟਾਈਮ, ਜਿਸ ਲਈ ਔਨ ਕਰਦੇ ਨਾਲ ਹੀ ਟਰਨ ਟਰਨ ਟਰਨ, ਕਿਉਂਕਿ ਬਾਹਰ ਐਨ ਆਰ ਆਈ ਬਹੁਤ ਜ਼ਿਆਦਾ ਕਾਲਾਂ ਕਰਦੇ ਆ ਕਿ ਸਾਡੇ ਆਹ ਕਵਰ ਬਣਾ ਦਿਓ, ਆਹ ਬਣਾ ਦਿਓ, ਕਿਉਂਕਿ ਹੁਣ ਟਾਈਮ ਹੋਵੇ ਤਾਂ ਬੰਦਾ ਅਗਲਾ ਫੋਨ ਚੱਕੇ। ਇਸ ਕਰਕੇ ਤੁਸੀਂ ਇੱਦਾਂ ਕਰਿਆ ਕਰੋ, ਮੈਸੇਜ ਛੱਡ ਦਿਆ ਕਰੋ ਇਹਨਾਂ ਨੂੰ। ਕਿਸੇ ਵੀ ਚੀਜ਼ ਦਾ ਕਵਰ ਬਣਾਉਣਾ, ਟਰਾਂਸਪੇਰੈਂਟ ਕਵਰ, ਹਰੇਕ ਚੀਜ਼ ਦਾ ਕਵਰ ਤੁਹਾਨੂੰ ਬਣਾ ਕੇ ਦੇ ਸਕਦੇ ਆ।
ਉਧਰ ਵੀ ਕੰਮ ਆ ਰਿਹਾ, ਉਹ ਕੀ ਕਰਦੀ ਉਹ ਨਾਲ ਹੀ ਦੇ ਥੱਲੇ ਕਰਤਾ।
ਉਹਦਾ ਸਾਰ ਉਹਦਾ ਸਾਰਾ ਨਾਲ ਡਰੇ।
ਉਹਨੇ ਬੂਟਾਂ ਵਿੱਚ ਪਾਣੀ ਪਾਇਆ ਤਾਂ ਉਹਨਾਂ ਬੂਟ।
ਆਹ ਦੇਖੋ ਕਵਰ ਜੀ, ਨਾਲ ਬਿਸਕੁਟ ਵੀ ਇੱਦਾਂ ਹੀ ਖਾ ਖੂ ਲਏ ਮਾੜੇ ਮੋਟੇ ਵਿੱਚੇ, ਕਹਿੰਦੇ ਰਹਿਣ ਦੇਣੇ ਇੱਦਾਂ ਹੀ ਇਹ।
ਬਿਸਕੁਟ ਨਾ ਦਿੱਤੇ ਆ ਸਾਨੂੰ ਖਾਣ ਨੂੰ, ਹਾਂ ਜਿਹੜੀ ਆ ਅਸੀਂ ਆਹ ਜਸਲੀਨ ਨੇ
ਕਿਹਨੇ? ਅੱਛਾ,
ਦੇਖੋ ਜੀ, ਇੱਕ ਸਾਈਡ ਸੂਟ, ਇੱਕ ਸਾਈਡ ਚੁੰਨੀ,
ਇੱਕ ਮੈਂ ਦਿੱਤਾ ਖੋ ਕੇ ਹਟੀ ਮੈਂ ਤੋਂ।
ਨਹਾ ਲਿਆ, ਉਦਾਂ ਹੀ ਪਾ ਲਿਆ।
ਟਰਾਂਸਪੇਰੈਂਟ ਕਵਰ ਆ। ਆਹ ਦੇਖੋ, ਹੱਥ ਨਜ਼ਰ ਆਊਗਾ ਤੁਹਾਨੂੰ ਵਿੱਚ ਦੀ ਇਹਦੇ।
ਹੈਂ, ਉਹਦੇ ਪਾ ਲਿਆ।
ਡੈਡੀ ਨੂੰ ਪਾਣੀ ਗਰਮ ਕਰ ਲਾਇਆ।
ਨਹੀਂ, ਪਾਣੀ ਇਹਦਾ ਇਹਦਾ ਨਹਾਤਾ ਹੀ ਨਹੀਂ ਹੈ।
ਟੇਲਰ ਨੂੰ ਕੁਝ ਨਹੀਂ ਪਤਾ ਲੱਗਦਾ, ਕੋਈ ਨਹਾਤਾ ਨਹੀਂ, ਇੰਨੇ ਬਿਜ਼ੀ ਆ। ਟੇਲਰ ਨੂੰ ਕੋਈ ਪਤਾ ਨਹੀਂ।
ਜੱਸੂ
ਸਾਨੂੰ ਕੀ ਫੇਰ ਆਪਣਾ ਕੰਮ ਕਰਨਾ, ਇਹ ਤਾਂ ਕੰਮ ਹੀ ਇਹੋ।
ਹਾਂ ਲੈ,
ਆ
ਮਾਤਾ ਕਹਿੰਦੀ ਆਪਣਾ ਕੰਮ ਨਹੀਂ ਕਰਨਾ, ਇਹਦਾ ਕੰਮ ਹੀ ਆ।
ਤੜਕੇ ਦਾ ਪਾਣੀ ਤੜਕੇ ਦਾ ਪਾਣੀ ਗਰਮ ਕੀਤਾ।
ਮਸ਼ੀਨਾਂ ਜੀ ਚਾਰ ਪੰਜ ਖਰਾਬ ਕਰਤੀਆਂ, ਸੱਤਵੀਂ ਮਸ਼ੀਨ ਆ, ਚੱਲਦੀ ਬਹੁਤ ਜ਼ਿਆਦੇ ਆ, ਕਿਉਂਕਿ ਮਸ਼ੀਨਾਂ ਫੇਰ ਕੰਮ
ਸੱਤਵੀਂ ਬਾਰ
ਇਹ ਹੁਣ ਇਹਦਾ ਵੀ ਇਹ ਦੇ ਤੇਰੀ ਦੇ ਦੇ ਤੇਰੀ ਦੇ ਚੱਕ ਤਾਂ ਸੂਈਆਂ ਇਕੱਠੀਆਂ ਲਿਆ ਕੇ ਰੱਖੀਆਂ, ਟੁੱਟ ਜਾਵੇ ਤਾਂ
ਹੂੰ
ਤੇ ਹੁਣ ਇਹ ਘਮਾਉਣ ਨੂੰ ਲਿਆਂਦੀ ਆ, ਰੱਖਣੀ ਆ।
ਔਖਾ ਲੱਗਦਾ ਕੰਮ।
ਹੂੰ ਚੱਲਦੀ ਆ ਨਾ ਪਾਣੀ ਵਾਂਗੂ ਮਸ਼ੀਨ, ਕਵਰ ਸੀ ਸੀ ਸਿੱਟੀ ਜਾਂਦੀ ਆ।
ਲੋ, ਚੱਲਦੀ ਬਹੁਤ ਵਧੀਆ,
ਹੋਰ
ਨਵੀਂ ਆ,
ਚੱਲਦੀ ਸੋਹਣੀ ਆ ਨਾ ਓਦਾਂ।
ਬਹੁਤ ਸੋਹਣੀ ਚੱਲਦੀ ਹੈ।
ਫਟਾਫਟ ਸੂਟ ਸੀੜ ਕੇ ਸਿੱਟਦੀ ਆ। ਨਹੀਂ ਚੱਲਦੀ ਰਵੇ ਫੇਰ ਤਾਂ ਸਹੀ ਰਹਿਣੀ ਆ,
ਜੇ ਰੱਖਦਾ ਫੇਰ ਖਰਾਬ ਹੁੰਦੀ ਚੀਜ਼।
ਜੇ ਫੈਵਿਕਵਿਕ ਪਾਤੀ ਫੇਰ ਤਾਂ ਖਰਾਬ ਹੋਣੀ ਆ।
ਧਾਗਾ ਵੀ ਟੁੱਟਦਾ ਨਾ ਇਹਦਾ।
ਧਾਗਾ ਕਿਸੇ ਵੇਲੇ ਟੁੱਟਦਾ ਤੇ ਪਈ
ਤੇਲ ਤੂਲ ਦਿੰਦੇ ਰਹੋ ਇਹਨੂੰ, ਫੈਵਿਕਵਿਕ ਨਾ ਪਾਓ, ਸਹੀ ਤਰ੍ਹਾਂ ਬੈਠ ਉੱਠ ਕੇ।
ਪਈ ਚੀਜ਼ ਤਾਂ ਖਰਾਬ ਹੀ ਹੋਣੀ ਆ।
ਫੈਵੀਕਵਿਕ ਨਾ ਪਾਓ ਵਿੱਚ।
ਹਾਂ,
ਨਾ ਬਾਬਾ ਦਾ ਕੰਨਾਂ ਨੂੰ ਹੱਥ ਲਾਤਾ ਮੈਂ।
ਆਹੋ,
ਮੈਂ ਪਾ ਲਾਂਗੀ। ਇੱਕ ਵਾਰੀ ਗਲਤੀ ਹੁੰਦੀ ਕਿ ਬਾਰ ਬਾਰ ਹੁੰਦੀ ਆ? ਹੈਂ?
ਕਿਸੇ ਵੇਲੇ ਬੰਦਾ ਤਿੰਨ ਵਾਰੀ ਗਲਤੀ ਕਰਦਾ ਤੇ ਚੌਥੀ ਵਾਰੀ
ਪਤਾ ਕੁਛ ਨੀ
ਹਾਂ, ਉਹ ਤਾਂ
ਸੁਧਰਦਾ।
ਆ, ਪਤਾ ਕੁਛ ਨੀ।
ਗਲਤੀ ਹੋ ਗਈ ਮੈਂ ਤੋਂ। ਇਹ ਮਸ਼ੀਨ ਬੜੀ ਵਧੀਆ ਚੱਲਦੀ ਸੀ ਉਹਦੀ।
ਉਹ ਕਿੰਨੇ ਵੇਚੀ?
ਬਾਰ ਬਾਰ ਥੋੜੀ ਹੁੰਦੀ ਆ।
ਕਿੰਨੇ ਵੇਚੀ?
ਤਿੰਨ ਸੌ ਦੀ।
ਵੇਚੀ ਕਿਹੜਾ ਦੇ ਦੇ ਉਹਨੂੰ ਕਹਿੰਦੇ ਪਹਿਲਾਂ ਪਹਿਲਾਂ ਦੇ ਦੋ।
ਘਾਟਾ ਖਾ ਲੈਣਾ ਦੋ ਢਾਈ ਸੌ ਰੁਪਏ ਦਾ।
ਨਾ ਪਹਿਲੇ ਵੇਲੇ ਕੀ ਕੀ ਕਰਨੀ, ਕਿੱਥੇ ਰੱਖਣੀਆਂ ਚੀਜ਼ਾਂ ਇੱਥੇ? ਹਾਂ,
ਇਹਦੇ ਜੱਸੂ ਦੇਖੋ ਕੀ ਕਰਦੀ ਪਈ ਹੈ।
ਸਾਰਿਆਂ ਦੇ ਚਾਹਣ ਵਾਲੇ ਬੜਾ ਕੁਛ ਮੇਰਾ ਕੱਪੜਾ ਵੀ ਨਹੀਂ।
ਇਹ ਜੇ ਕਿਆ ਹੋ ਰਹਾ ਹੈ ਬੇਬੀ?
ਇਹ ਸਵੇਰ ਦੀ ਲੱਗੀ ਡੈਡੀ ਤੇ ਬੂਟ ਪਾ ਕੇ ਦੂਜੇ ਵੀ ਗਿੱਲੇ ਕਰ।
ਜੱਸੇ ਕੀ ਹੁੰਦਾ ਪਿਆ? ਦੱਸੋਗੇ ਕੁਛ?
ਸਵੇਰ ਦੀ ਲੱਗੀ ਆ ਵਿਚਾਰੀ ਕੰਮ ਕਰਨ,
ਕੁਛ ਦੱਸੂਗੇ ਕਿ ਨਹੀਂ?
ਸਵੇਰ ਦੀ ਲੱਗੀ ਆ, ਸਵੇਰ ਦੀ।
ਜੱਸੂ ਕੀ ਕਰਦੀ? ਪਾਣੀ ਭਰਦੀ ਆ? ਕੱਪੜੇ ਧੋਣੇ ਲੱਗ ਪਾਏ ਆ? ਕੱਪੜੇ ਧੋਣ ਦੀ ਪਈ ਆ?
ਬੂਟ ਨਵੇਂ ਗਿੱਲੇ ਕਰ ਦਿੰਦੀ ਆ, ਨਵੇਂ ਪਾ ਜਾਂਦੀ ਇੱਥੋਂ।
ਇੱਧਰ ਤਾਂ ਗੱਲ ਕਰ ਲਾ, ਸਾਰੇ ਨੇ ਪੁੱਛਦੇ ਪਏ ਜੱਸੂ ਕੀ ਕਰਦੀ ਆ, ਦੱਸ। ਕਹਿ ਹਾਂਜੀ, ਕਹਿ ਮੈਂ ਠੀਕ ਆ। ਕਹੀਂ
ਮੰਮੀ ਨੇ ਰੋਕਿਆ ਬੂਟ 'ਚ ਪਾਣੀ ਪਾਓ, ਮੰਮੀ ਨੇ ਪਾਣੀ ਪਾਇਆ ਇਹਨੇ।
ਕਹੀਂ ਜੱਸੂ, ਕਹੀਂ ਕਹੀਂ ਮੇਰਾ ਪੁੱਤ ਜੱਸੂ। ਤੇ ਸਹਿਜੂ ਸਕੂਲੇ ਗਈ ਆ, ਇੱਧਰ ਇਹ ਬਾਲਟੀਆਂ ਭਰਨ ਡਈ ਆ। ਸਹਿਜ ਗਈ ਆ ਸਕੂਲੇ। ਤੇ ਗੱਲ ਕਰੀ ਇੱਧਰ ਪਹਿਲੇ, ਰੁਕ ਜਾ, ਗੱਲ ਕਰ ਪਹਿਲੇ ਇੱਧਰ, ਇੱਧਰ ਗੱਲ ਕਰ। ਕਹਿ ਕਹਿੰਦੇ ਕੀ ਕਰਦੀ ਜੱਸੂ, ਦੱਸੀ ਦੱਸੀ ਫੇ ਖੜੀ ਹੋ ਕੇ ਦੱਸੀ ਕੀ ਕਰਦੀ, ਦੱਸੀ ਕੀ ਕਰਦੀ, ਕੀ ਕਰਦਾ ਪਿਆ ਤੂੰ? ਗੱਲ ਕਰ, ਮੈਂ ਗਲਾਸ ਖੋਲਣਾ ਨਹੀਂ ਤਾਂ। ਕਹਿ ਸਾਰੇ ਜਾਣੇ, ਕਹਿ ਸਾਰੇ ਜਾਣੇ, ਸਾਰੇ ਜਾਣੇ, ਬੋਲ ਸਹੀ। ਕਹਿ ਸਾਰੇ ਜਾਣੇ ਕੀ ਹੂੰ, ਕਹਿ ਸਾਰੇ ਜਾਣੇ। ਲੈ ਉੱਠ ਜਾ ਹੁਣ,
ਮੈਂ ਬਸ ਕੱਪੜੇ ਕੱਢ ਰਹੇ ਕੱਢਣੇ ਮਸ਼ੀਨ ਚੋਂ।
ਬਣ ਗਿਆ ਕਵਰ ਗੱਦੇ ਦਾ?
ਬਣਦਾ ਤਾਂ ਨਹੀਂ ਜਿੱਦਾਂ ਹੁੰਦਾ, ਸਹੀ ਹੋਣਾ ਕਿ ਨਹੀਂ ਹੋਣਾ।
ਲਓ ਜੀ, ਗੱਦਿਆਂ ਦੇ ਕਵਰ ਬਣ ਕੇ ਚੁੱਕੇ ਆ।
ਚੱਕਦਾ ਇਹਦਾ ਝੱਗਾ ਪਾਈਦਾ ਉਦਾਂ ਹੀ ਪਾਣਾ ਵੇ, ਕੋਈ ਜਿੱਪ ਜੁੱਪ ਦੀ ਲੋੜ ਨਹੀਂ।
ਉਹ ਤਾਂ ਹੈ, ਉਹ ਜਿੱਪਾਂ ਲਾਉਣੀਆਂ ਤੇ ਜਿੱਪਾਂ ਲਾਉਣੀਆਂ।
ਚੱਲ ਖਿੱਚ ਲੈ, ਲੈ ਜਾ,
ਚਲੋ ਚੱਲ ਕਿੱਥੇ
ਛੱਡ ਦੇ ਗੱਦਾ, ਛੱਡ ਦੇ ਨਾ ਇੱਧਰ ਨੂੰ, ਕੰਧ ਨਾਲ ਲਾ ਦੇਣਾ ਗੱਦਾ, ਇੱਥੇ ਲਾ ਲਾ ਤਾਂ ਚਾੜੀ ਜਾ, ਆ ਜਾਣਾ। ਜਾਂ ਉੱਥੇ ਰੱਖ ਲੈਂਦੀ ਬੈੱਡ ਤੇ ਇਹਨੂੰ,
ਇਹ ਇੱਦਾਂ ਹੀ ਕਰਨਾ ਪੈਣਾ।
ਇੱਕ ਜਣਾ ਉਧਰੋਂ ਖਿੱਚੇ ਫੇਰ ਚੜਨਾ।
ਹਾਂ, ਇੱਧਰੋਂ ਫੜਨੇ ਇੱਕ ਜਣਾ ਫੇਰ।
ਫੜਿਆ, ਖਿੱਚ ਇੱਧਰ ਆ ਕੇ,
ਆਈ ਮਰ ਗਈ ਇੱਧਰ ਆ।
ਖਿੱਚ ਇਹਨੂੰ। ਚੱਲ ਚੜਨਾ ਹੀ ਨਹੀਂ ਖਰੇ ਇਹ,
ਇਹਨੂੰ ਕਹਣਾ ਐ।
ਚੜਨਾ ਹੀ ਨਹੀਂ ਮੈਨੂੰ ਲੱਗਦਾ ਇਹ।
ਖਾਣਾ ਆਏ ਨਾ।
ਚੱਲ, ਗਲਤ ਚਾੜਿਆ, ਪੁੱਠਾ ਚਾੜਨਾ ਸੀ।
ਚਾੜ ਕੇ
ਕੀ ਆ?
ਉਧਰੋਂ ਫੜ ਕੇ ਉੱਧਰ।
ਚੜਾ ਨਾਲ।
ਮੈਂ ਅੱਗੇ ਨੂੰ ਏਡੇ ਏਡੇ ਚੜੂ।
ਤਾਂ ਹੋਰ ਕੀ ਹੋਣਾ, ਚੜਨਾ ਨੀ ਦੱਸ।
ਹਾਂ, ਟੈਟ ਹੀ ਉਹ ਕੰਮ।
ਚਾੜ ਚਾੜ ਹੋ ਬੇ ਡੈਡ, ਕੋਈ ਗੱਲ ਨਹੀਂ,
ਤੇ ਟੈਟ ਹੀ ਬੜਾ ਬੰਦਾ ਮੋਟਾ ਆ ਵਿੱਚ।
ਡੈਡ ਦੀ ਕੋਈ ਗੱਲ ਨਹੀਂ, ਚਾੜ ਜਾਣੀ।
ਟੈਟ ਟੈਟ ਸੀਤਾ।
ਇੱਧਰ ਨੂੰ ਹੋ ਗਿਆ ਜ਼ਿਆਦਾ।
ਟੈਟ ਸੀਤਾ।
ਇਹਨੂੰ ਚਾੜ ਕੇ ਸੀ ਦਿੰਦੀ ਤਾਂ,
ਚਾੜ ਕੇ।
ਚਾੜ ਕੇ ਸੀਣੀ ਚਾਹੀਦਾ ਸੀ ਵੈਸੇ,
ਮੰਮੀ ਦੇਖੀ ਦਿਮਾਗ ਚਾੜ ਕੇ ਸੀ।
ਚਾੜ ਕੇ ਸੀਣੀ ਚਾਹੀਦਾ, ਫੇਰ ਸਹੀ ਸੀ ਹੋਣਾ ਸੀ।
ਉਹ ਕੋਈ ਨੀ, ਟੇਲਰ ਦੇ ਬਹੁਤ ਕਾਰੀਗਰ ਹੈ, ਟੈਟ ਵੀ ਚਾੜ।
ਪਾੜ ਪੂੜ ਕੇ ਚਾੜ ਦੇਣਾ। ਭੈਣ
ਉਹ ਬਾਅਦ ਸੂਈ ਦੇ ਧੋਖੇ ਜੋੜੇ ਪੈਣਾ। ਹਾਏ ਰੱਬਾ।
ਖਿੱਚਣ, ਸਾਰਾ ਟੱਬਰ ਖਿੱਚਣ ਲੱਗ ਪਓ ਹੁਣ, ਸਾਰਾ ਟੱਬਰ ਖਿੱਚਣ ਲੱਗ ਪਓ।
ਚਾੜ ਜਾਣਾ।
ਡੈਡੀ ਆਇਓ, ਡੈਡੀ ਆਇਓ।
ਦੋ ਚਾਰ ਮਹੱਲੇ ਵਾਲੇ ਵੀ ਸੱਦ ਲਓ ਚਾੜਨ ਨੂੰ ਕਵਰ।
ਹਾਏ, ਛੋਟਾ ਬਣ ਗਿਆ, ਚੌੜਾ ਨਹੀਂ ਹੈ।
ਨਹੀਂ, ਛੋਟਾ ਨਹੀਂ ਬਣਿਆ। ਚਾਰ।
ਉਹ ਪਾਪਾ, ਥੋੜਾ ਇੱਧਰ ਨੂੰ ਕਰਨਾ ਸੀ ਜਿੱਦਾਂ ਆ।
ਪ੍ਰੋਹੇਗਾ ਪੂਰਾ ਹੀ ਆ, ਚਾੜਨੇ ਨਹੀਂ ਆਇਆ ਤੁਹਾਨੂੰ।
ਹਾਂ, ਹੈਗਾ ਸਹੀ ਆ।
ਘੁੰਮ ਗਿਆ ਹੁਣ, ਘੁੰਮ ਗਿਆ ਉਹ,
ਮਾਤਾ ਨੇ ਗੁੱਸਾ ਚੜ ਗਿਆ ਨਾ, ਚੁੱਪ ਕਰ ਜਾਓ।
ਘੁੰਮ ਗਿਆ ਹੁਣ।
ਹਾਏ, ਇਹ ਤਾਂ ਹੁੰਦਾ ਹੀ ਨਹੀਂ।
ਮੰਮੀ ਹੁਣ ਇਹ ਤਾਂ ਹੁੰਦਾ ਨਹੀਂ।
ਆ ਫੜ, ਮੈਂ ਚੱਲ
ਉਹ ਹੁੰਦਾ
ਬਸ ਠੀਕ ਆ, ਚੜ ਗਿਆ।
ਜਾ, ਮੈਂ ਚੱਲ।
ਪੂਰਾ ਟੱਬਾ ਚੜ।
ਚੱਲ ਹੁਣ ਦੇਖਣਾ।
ਉਹ ਬੰਦੇ ਨੂੰ ਖੜਾ ਕਰੋ, ਖੜਾ ਕਰਕੇ ਚੱਲਦਾ ਹੈ।
ਹੁਣ ਚੜੂ ਕਿਦਾਂ?
ਆਈ ਤਾਂ ਆਈ ਚੰਗੇ ਭਲੇ ਸੈੱਟ ਕਰ ਦਈਏ ਫਿਰ।
ਜਿੰਦੇ ਹੋ ਜਿੱਦੇ।
ਆਈ ਤਾਂ ਵਿੰਗੇ ਵੀ ਸਿੱਧੇ ਕਰ ਦਈਏ। ਦੇਖ ਤਾਂ ਆ ਲੈ, ਇਹਦਾ ਸੋਹਣਾ ਹੀ ਬੜਾ ਲੱਗਣ ਡਿਆ।
ਲੈ, ਬਣੀ ਕਿ ਨਹੀਂ ਗੱਲ?
ਬਣ
ਹਰ ਧਾਗਾ ਫਸਾਈ ਮੇਰੇ।
ਡੈਡੀ, ਇਹ ਸੋਹਣਾ ਹੀ ਬੜਾ ਲੱਗਣ ਡਿਆ। ਬਸ ਹੁਣ ਚੜ ਗਿਆ।
ਮੈਂ ਹਾਂ, ਬਣੀ ਗੱਲ।
ਲੈ, ਉਧਰ ਉਹ ਬਲੌਗ ਬਣਦਾ। ਲੈ
ਮਾਤਾ ਕਹਿੰਦੀ ਉਧਰ ਬਲੌਗ।
ਲੈ,
ਮੂੰਹ ਤੇ ਪਾਈ ਜਾਓ ਕੱਟਾ।
ਚਲੋ
ਬਣੀ ਕਿ ਨਹੀਂ ਗੱਲ ਹੁਣ?
ਰੰਗ ਵਰਗੀ ਚੱਕ ਦਾ ਪੂਰਾ ਫਿੱਟ ਫਿੱਟ ਸੀਤਾ ਆਪਣੇ ਅੰਗ, ਜਿੱਦਾਂ ਆਪਣੇ ਮਾਰਾ ਸੂਟ ਸੀਨੇ।
ਇਹ ਸੱਟ ਦਿੱਤਾ। ਹੁਣ ਯਾਰ ਰਹਿ ਗਿਆ ਇੱਕ ਆ ਪੂਰਾ ਹੋ ਗਿਆ।
ਬਣੀ ਨਾ ਗੱਲ ਹੁਣ।
ਇਹ ਛੋਟਾ।
ਨਹੀਂ, ਠੀਕ ਆ, ਇੱਕ ਚਾਹੀਦੀ ਹੋਰ ਇਦਾਂ ਦੀ।
ਮੈਂ ਤਾਂ
ਨਹੀਂ, ਠੀਕ ਆ, ਇੱਕ ਇੱਕ ਹੋਰ ਚਾਹੀਦਾ ਥੱਲੇ।
ਕਵਰ ਉਹ ਲੈ, ਧਾਗਾ ਕੱਢਤਾ ਉਹਨੇ ਵਿੱਚੋਂ।
ਇਹ ਧਾਗਾ ਫਸਾਇਆ, ਮੋਟਾ ਲੱਗਦਾ ਹੈ। ਨਹੀਂ ਹੋ ਜਾਣਾ ਓਦਾਂ, ਹੋ ਜਾਣਾ।
ਲਓ ਜੀ, ਲਓ ਵੀ ਗੱਦਿਆਂ ਦੇ ਕਵਰ ਜੇ ਸੀਣੇ ਹੁਣ ਤਾਂ ਇਦਾਂ ਸੀ ਹੁੰਦੇ ਆ। ਚਾੜਨ ਨੂੰ ਪਰ ਤਿੰਨ ਚਾਰ ਬੰਦੇ ਚਾਹੀਦੇ ਇਹਨੂੰ, ਪਰ ਚੜ ਗਿਆ ਇੱਕ ਵਾਰੀ ਤਾਂ ਫੇਰ ਲੱਥਣਾ ਨਹੀਂ ਮੁੜ ਕੇ।
ਇਹ ਲੱਗਣਾ ਔਖਾ ਹੈ।
ਲਾਉਣਾ ਕਾਹਨੂੰ ਇਹਦੇ ਉੱਪਰ ਇੱਕ ਹੋਰ ਚਾੜ ਦਿਓ।
ਲੈ, ਇੰਨਾ ਮੈਂ ਚੰਗੇ ਲੱਗਦੇ, ਇੰਨੀ ਮੈਲ ਸੀ ਨਾ, ਮੈਂ ਤੈਨੂੰ ਮੈਲ ਹੋਏ।
ਮੈਲੇ ਹੋ ਜਾਂਦੇ ਫੇ ਉੱਥੇ ਉਹ ਕੰਨ।
ਕੱਪੜਾ ਚਾੜਾ ਪੇ ਨਹੀਂ ਹੁੰਦਾ ਇਦਾਂ।
ਚਲੋ ਥੱਲੇ ਆ ਗਿਆ ਉਹ ਪਾਸਾ।
ਉਹ ਪਾਸੇ ਚੱਲਿਆ ਉਹ ਤੇ ਦੇਖੀ ਕੱਪੜਾ ਹੈਗਾ ਉਹ।
ਲਓ ਜੀ, ਇੱਧਰ ਜੱਸੂ ਵੀ ਟੇਲਰ ਸਾਡਾ ਲੱਗ ਪਿਆ। ਜੱਸੇ, ਕੀ ਕਰਤਾ ਹੈ ਤੁਮ ਲੋਗ? ਜੱਸੂ,
ਇਹ ਤਾਂ ਛੋਟਾ ਹੀ ਆ।
ਧਾਗਾ ਕੱਢ ਦੇਣਾ ਇਹਨੇ, ਫਸਾਤਾ ਧਾਗਾ ਉਹਨੇ ਘੁਮਾ ਘੁਮਾ ਕੇ।
ਧਾਗਾ ਨਿਕਲ ਗਿਆ ਵਿੱਚੋਂ, ਕੱਢ ਹੀ ਦਿੱਤਾ ਉਹਨੇ।
ਲਓ ਜੀ, ਇੱਕ ਹੋਰ ਕਵਰ ਸੀ ਹੋਣ ਲੱਗਾ। ਰੰਗ ਬਰੰਗ ਰੰਗ ਬਰੰਗੇ ਇੱਕੋ ਦੀ ਸੀਗਾ ਕੱਪੜਾ, ਇੱਕੋ ਤਰ੍ਹਾਂ ਦਾ। ਧਾਗਾ ਪਾਉਂਦੇ ਪਏ ਧਾਗਾ।
ਦੋ ਸਲਵਾਰਾਂ ਸਲਵੂਰਾਂ
ਇੱਕ ਆਹ ਬਣ ਜਾਣਾ ਥੱਲੇ।
ਹੂੰ।
ਇਹਦੇ ਨਾਲ ਦੇਖਣ ਲੱਗ ਜਾ, ਚੁੱਪ ਹੋ ਜਾ।
ਲਓ ਜੀ, ਦੂਜਾ ਕਵਰ ਵੀ ਸੀ ਹੋਣ ਲੱਗਾ ਹੁਣ। ਕੱਪੜੇ ਧੋ ਨਹੀਂ ਹੋਇਆ ਤਾਂ।
ਤੁਸੀਂ ਕੱਢਣੇ ਹੁਣ ਪਾਣੀ ਚੋਂ।
ਨਾ ਨਾ ਨਾ,
ਅੱਗੇ ਮੇਰਾ ਨੋਟ ਟੁੱਟ ਗਿਆ ਇੱਕ।
ਬਣ ਗਿਆ।
ਇੱਦੇ ਟੁੱਟ ਕੇ ਜਾਣੇ ਹੁਣ।
ਇੰਨਾ ਬਚਣਾ ਇਹ, ਇੱਕ ਤੇ ਹੋਰ ਚੱਲ ਜਾਣਾ ਜੋੜ ਕੇ।
ਬਸ ਸੁੱਕਣੇ ਪਾ ਕੇ ਥੋੜੇ, ਇੱਕ ਪਾਣੀ ਚੋਂ ਕੱਢਣੇ।
ਲੱਚੂ, ਪਰੇ ਹੋ ਜਾ, ਤੂੰ ਕੰਮ ਕਰਦਾ ਨਾ ਲੱਗਦਾ। ਹਟ ਜਾ। ਧਾਗਾ ਤੂੰ ਕੱਢਤਾ ਸਾਰਾ ਹੀ ਧਾਗਾ, ਮੈਂ ਤਾਂ ਅੱਗੇ ਨੀ ਧਾਗਾ ਅੱਗੇ ਨੀ ਪੈਂਦਾ ਮੇਰੇ ਤੋਂ।
ਆ ਗਿਆ ਦਾਦੂ, ਆ ਗਿਆ ਦਾਦੂ, ਆ ਗਿਆ, ਉੱਠ ਜਾ।
ਪੈ ਜਾਣੀ ਇਹਦੇ, ਪੈ ਜਾਣੀ ਅੱਜ ਮੈਨੂੰ ਲੱਗਦਾ ਪੈ ਜਾਣੀ ਆ ਇਹਦੇ ਲੱਗਦਾ।
ਕੀ ਆ? ਬੜੀ ਤੇਜ਼ ਆ ਇਹ।
ਪੈ ਜਾਣੀ ਆ ਲੱਗਦਾ ਇਹਦੇ।
ਕੈਂਚੀ ਫੜਾ, ਗੰਜਿਆਂ ਵਰਗੇ ਹੁੰਦੀ ਹੈ।
ਛੱਡ ਦੇ।
ਹਾਏ ਹਾਏ ਜੀ, ਇਹ ਤਾਂ ਬਾਈ ਬੋਲਦਾ ਪਾ ਤੈਨੂੰ ਕੀ ਨੂੰ ਧਾਗੇ ਨੂੰ।
ਤੈਨੂੰ ਕਹ ਛੱਡ ਦੇ, ਨਾ ਛੇੜ। ਲੈ ਡੰਡਾ ਫੜਾਣ ਫੜਾਈ ਇੱਥੇ ਜਰਾ। ਉਹ ਪੈਣ ਕੀ ਮਗਰ ਹੀ ਦਾਦੂ ਆ ਗਿਆ।
ਸਿਰ ਯਾਰ ਦੁਖੀ ਜਾਂਦਾ ਇੱਕ ਸਾਈਡ ਤੋਂ, ਸਿਰ ਦੁਖੀ ਜਾਂਦਾ ਇੱਕ ਸਾਈਡ ਤੋਂ।
ਲੈ ਲਾ ਪੈਣ ਕੀ ਪੈਣ ਕੀ ਹੈਂ। ਇੱਕ ਸਾਈਡ ਤੋਂ।
ਹੂੰ।
ਲਓ ਜੀ, ਇੱਕ ਸਾਈਡ ਤੋਂ ਸਿਰ ਦੁਖਦਾ ਜੀ ਇਹਦਾ। ਦੱਸਿਓ ਕੀ ਇਲਾਜ ਹੋਊਗਾ ਇਹਦਾ?
ਖਰਾ ਰੇਸ਼ੇ ਨਾਲ ਦੁਖਣ ਦਿਆ, ਪਤਾ ਨਹੀਂ ਕੀ ਗੱਲ।
ਰੇਸ਼ੇ ਨਾਲ ਦੁਖ ਰਿਹਾ, ਕਿਉਂ ਦੁਖ ਰਿਹਾ? ਤੇ ਇੱਧਰ ਜਿਹੜਾ ਪਾਣੀ ਗਰਮ ਹੋ ਕੇ ਉਧਰ ਨਹਾਉਣ ਨਹਾਉਣ ਗਏ ਆ। ਇੱਧਰ ਪਾਣੀ ਰੱਖਿਆ ਗਰਮ ਪਤੀਲੇ 'ਚ ਤੇ ਨਹਾਈਆਂ ਹੋਣਗੇ ਸ਼ੁਰੂ। ਤੇ ਇੱਧਰ ਦਾ ਸਿਰ ਦੁਖੀ ਜਾਂਦਾ ਰਾਤ ਦਾ।
ਗੋਲੀ
ਕੰਮ ਜਿਹੜਾ ਹੋ ਗਿਆ ਖਰਾਬ ਸਿਰ ਦੇ ਨਾਲ।
ਗੋਲੀ ਖਾਣੀ ਪੈਣੀ ਇੱਕ ਹੋਰ।
ਖਾ ਲਾ ਹੁਣ।
ਇਹ ਚੱਲ ਜਾ ਕਰੇ।
ਜੱਸੂ, ਸਾਰੇ ਕਹਿੰਦੇ ਵਾਲ ਤਾਂ ਤੁਹਾਡੇ ਚੱਲ ਵਧੀਆ, ਤੁਸੀਂ ਕੇਅਰ ਨਹੀਂ ਕਰਨੀ, ਖਰਾਬ ਕਰ ਲੈਣੇ ਫਿਰ।
ਹੂੰ ਤੇ ਮੁੜ ਕੇ ਇੱਕ ਵਾਰੀ ਜਾਣਾ ਫਿਰ ਜੀ,
ਦੱਸੋ, ਮੈਂ ਤਾਂ ਪੇੜ ਮਾਰ ਦੂੰ, ਹਟ ਜਾ।
ਦੇਖਦੇ ਹੁਣ ਕਦੋਂ ਜਾਣਾ, ਸ਼ਨੀ ਜਾਂ ਐਤਵਾਰ ਨੂੰ ਦੇਖਦੇ ਹਾਂ ਤੇ ਜਾਵਾਂਗੇ। ਇੱਕ ਕੰਮ ਤੱਕ ਰਹਿੰਦਾ ਆ, ਉਹ ਕਰਾਉਣਾ ਹੁਣ ਜਾ ਕੇ,
ਹੂੰ।
ਤੇ ਕੰਘੇ ਵੀ ਉਹ ਮੰਗਾਉਣੇ ਆ ਉਹਨਾਂ ਤੇ, ਕੰਘੇ ਲਿਆਂਦੇ ਹੋਣੇ ਉਹਨਾਂ ਤੋਂ ਲੈ ਲਵਾਂਗੇ ਨਾ।
ਔਰੇ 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 ਔਰੇ
ਪਾਣੇ ਮਾਰੀ ਜਾਂਦੀ, ਦੇਖ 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 ਕੀ ਬਣਦਾ।
ਆਹ ਦੇਖੋ ਜੀ, ਟੇਲਰ ਦਾ ਵਰਕਰ ਜਿਹੜਾ ਉਹ ਗੁੱਸੇ ਹੋ ਗਿਆ। ਐਦਾਂ ਲੇਟਦੇ ਵਰਕਰ ਟੇਲਰ ਦੇ ਜਿੱਲੇ ਕੰਮ ਨਾ ਨਾ ਮਿਲੇ ਤਾਂ। ਇਹਨਾਂ ਨੂੰ ਕੰਮ ਦੀ ਇਹਨਾਂ ਨੂੰ ਕੰਮ ਦੀ ਆਦਤ ਪੈ ਗਈ ਆ, ਜੇ ਕੰਮ ਘੱਟ ਜਾਵੇ ਤਾਂ ਇਦਾਂ ਲੇਟਣਾ ਪੈਂਦੇ ਆ।
ਇੱਦਾਂ ਲੇਟਣ ਲੱਗ ਪੈਂਦੇ।
ਦੇਖੋ, ਆਹ ਉਹਦੇ ਆਪਸ ਵਿੱਚ ਵੀ ਲੜ ਪੈਂਦੇ ਇਹ।
ਆ ਲੈ, ਆ ਲੈ,
ਆਹ ਉਹਦੇ,
ਬਾਬਾ
ਉਹ ਉੱਥੇ ਪਿਆ, ਉਹ ਪਿੱਛੇ ਲੁਕੋ ਕੇ ਰੱਖਿਆ ਟੱਬ ਪਿੱਛੇ। ਜੱਸੂ ਉਹ ਛੇੜਦੀ ਸੀ। ਲਓ ਜੀ, ਇਹ ਆ ਜਾ।
ਲਓ ਜੀ, ਆਹ ਲਓ ਜੀ।
ਇਹ ਉੱਤੇ ਜਿੱਤੀ ਜਾਂਦੀ ਮੇਰੇ ਪਾਗਲ
ਇੱਕ ਬੱਤੀ ਜੀ ਬਹੁਤ ਆ ਇਹ।
ਇਹ
ਆ ਜਾ।
ਪੈਣੀਆਂ ਵੀ ਆ, ਸਕੂਲੇ ਵੀ ਤੋਰ ਦੇਣਾ ਹੁਣੇ ਇਹਨੂੰ, ਸਕੂਲੇ ਤੋਰੋ।
ਤੇ ਕੱਤੀ ਬਾਕੇ ਬਹੁਤ ਆਏ।
ਆਹੋ, ਉੱਥੇ ਆਪ ਮੈਡਮ ਨਾਲ ਕੁੱਟ ਖਾ ਕੇ ਆਊ ਮੈਂ।
ਹਜੇ ਤੱਕ ਕੱਚੇ ਉੱਥੇ ਕੱਚੀ ਦੇ ਉੱਥੇ ਛੱਡਿਆ ਕਰੋ ਸਰਕਾਰੀ ਸਕੂਲੇ ਇਹਨੂੰ,
ਉਹ ਫਿਰ ਮੈਡਮ ਆਉਣਾ ਜੀਬਾਂ ਘਟਾ ਕੇ ਆ ਜਾਇਆ ਕਰੇ।
ਉੱਥੇ ਛੱਡਣੀ ਕਰਨੀ
ਉੱਥੇ ਭੰਦਣੀ ਤਾਂ ਨਹੀਂ ਫੜ ਕੇ ਉਹਨੀ।
ਲੈਣੀ ਹੋਰ
ਸਰੂ ਨਾ
ਥੋੜਾ ਹੋਣਾ ਆ ਜਿਉਣਾ ਪਿਆ ਤੇ ਕੱਢ ਦੇਣਾ।
ਹੈਗਾ ਬਹੁਤ।
ਆ ਉੱਤੇ ਰੱਖਿਆ ਸੀਗਾ ਉਹਦੇ ਵਿੱਚ, ਕਿੱਥੇ ਰੱਖਿਆ?
ਪਾਣੀ ਲੱਗਣੇ ਤੇ ਉਹ ਸਬਜ਼ਾ ਪਾ ਦੇ
ਓਏ ਓਏ, ਸਾਬਣ ਸਾਬਣ
ਬੰਦ ਹੀ ਆਈ।
ਬੋਲ ਜੁੱਤੀਆਂ ਮਾਰਦੀ ਆ।
ਰੱਖਿਆ ਸੀ, ਸਾਬਣ ਹੈ ਹੀ ਨਹੀਂ ਇੱਥੇ ਤਾਂ ਕੋਈ ਵੀ। ਹੈਂ,
ਬਾਬਾ ਆ ਥੋੜੇ ਜਿਹੇ
ਆ ਲੈ ਬੋਤਲ ਆ ਮੇਰੇ ਲਾਗੀ ਖਾਣ ਹੋ ਲੈ ਲਾ, ਉਹ ਲੈ।
ਉਹ ਉਹ ਦੇਖੋ।
ਚਾਰ ਪੰਜ ਟਾਕੀਆਂ ਹੈਗੀਆਂ ਉਹਦੇ ਵਿੱਚ।
ਇੱਧਰ ਆ ਦਾਦੂ ਦੇ ਹੁਣ ਆ ਲੈ, ਸਾਰਿਆਂ ਨੂੰ ਮਾਰਦੀ ਆ।
ਆਹੋ, ਲਿਫਾਫੇ ਪਈਆਂ ਆ।
ਪਹਿਲੇ ਮੰਮੀ ਨੇ ਮਾਰਿਆ, ਫਿਰ ਮੇਰੇ ਮਾਰਿਆ।
ਨੌ
ਰੱਬ ਤੇ ਜਾਊਗੀ ਹੁਣ
ਇੱਧਰ ਆਏ, ਇੱਥੇ ਆ, ਉਰੇ ਆ। ਮਾਰਾ ਮਾਰਾ ਹੱਥ ਤੇਰੇ ਬਹੁਤ ਚੱਲਦੇ ਤੇਰੇ।
ਮਿਲ ਗਿਆ। ਕਿੰਨੀਆਂ? ਚਾਰ ਰਹਿ ਗਈਆਂ, ਤਿੰਨ।
ਉਹ ਲੇਟ ਗਈ, ਉਹ ਲੇਟ ਗਈ। ਉਹ ਦੇਖਿਆ ਕਰਦੀ ਹੋਏ ਲੱਤਾਂ ਦੇ ਕਿੱਦਾਂ ਕਰਦੀ ਉਹ ਦੇ। ਠੀਕ ਆ, ਲੱਤਾਂ ਇਹਨੇ ਇਦਾਂ ਇਦਾਂ ਉਹ ਹੁੰਦੀਆਂ ਇਹਦੀਆਂ ਹੋਰ।
ਹੋਲੀ ਹੋਲੀ
ਸਟ੍ਰੈਚੇਬਲ ਆ।
ਇਹ ਨਹੀਂ ਮੰਨਦੀ ਕਿਸੇ ਨੂੰ। ਤੇ ਪਾ- ਇਹ ਕਿੱਥੇ ਆ ਗਈ? ਥੱਲੇ ਡਿੱਗਣਾ, ਦੇਖੀ ਤੇ ਡਿੱਗ ਗਈ। ਤੂੰ ਲੱਤਾਂ ਉੱਪਰ ਨੂੰ ਕਰੀ, ਹੋਰ ਕਰ ਉੱਪਰ ਨੂੰ।
ਹੋਰ ਕਰ,
ਉਹ ਮਾਸੀ ਬਣਾਈ
ਹੋਰ ਕਰ, ਹੋਰ ਕਰ। ਖੜੀ ਹੋ ਜਾ ਏਦਾਂ ਹੀ, ਖੜੀ ਹੋ ਜਾ, ਹੋ ਜਾ ਏਦਾਂ ਨਹੀਂ, ਏਦਾਂ ਹੀ ਖੜੀ ਹੋ ਜਾ। ਇੰਨੀ ਕੀ ਹੁੰਦੀ ਇਹ ਚ?
ਕੀ
ਤੇ ਲਓ ਜੀ, ਤੁਸੀਂ ਸਾਰਿਆਂ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਪਿਆਰੇ ਜਿਹੇ ਕਰਿਓ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਲਾਈਕ ਵੀ ਜਰੂਰ ਕਰਿਓ, ਕਮੈਂਟ ਵੀ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ।
ਹੁਣ ਅਸੀਂ ਤਿਆਰ ਸ਼ਿਆਰ ਹੋ ਗਏ ਨਾ ਹੋਏ ਤੁਹਾਨੂੰ।
ਤੇ ਆਪਾਂ ਹੁਣ ਕਰ ਲਈਏ ਥੋੜੇ ਬਹੁਤੇ ਕੰਮ।
ਅੱਜ ਅਸੀਂ ਵਿਆਹ ਵਾਲੀ ਲੁੱਕ ਕਰਨੀ ਪਤਾ,
ਹਮ ਵਿਆਹ ਵਾਲੀ ਲੁੱਕ ਕਰਨੀ ਅੱਜ,
ਅੱਜ ਅਸੀਂ ਪਾਰਟੀ ਤੇ ਜਾਣਾ।
ਪਾਰਟੀ ਵਾਲੀ ਲੁੱਕ ਕਰਨੀ ਅੱਜ, ਤੇ ਉਹ ਫਿਰ ਆਪਾਂ ਵੀਡੀਓ ਅਪਲੋਡ ਕਰਾਂਗੇ।
ਦੀ ਫੈਸ਼ਨ ਲੁੱਕ ਆ। ਕੰਗਣ ਜਿਹੜਾ ਕਲਰ ਕਿੰਨਾ ਸੋਹਣਾ ਹੈ ਨਾ,
ਇੰਸਪੈਕਸ਼ਨ ਉਧਰ ਟੂ ਟੂ ਵੱਜਣਾ ਆਪਣੀ ਮਸ਼ੀਨ ਦੀ।
ਘੁਮਾਇਓ ਮਾੜਾ ਜਿਹਾ।
ਚੱਲ ਚੱਲ ਘੁਮਾ ਜਾ ਕੇ।
ਜਾਇਓ, ਮੈਂ ਕਿੰਨੀ ਵਾਰੀ ਪੌੜੀਆਂ ਚੜ ਗਈ ਆ, ਲੱਤਾਂ ਦੁਖਣ ਲੱਗ ਪਈਆਂ ਹੁਣ ਤਾਂ। ਕਿੰਨਾ ਸੋਹਣਾ ਲੱਗਣਾ ਸੀ
ਹੈਂ?
ਕੀ
ਆ ਵੀਡੀਓ ਤੇ ਬਹੁਤ ਸੋਹਣਾ ਲੱਗਣਾ ਇਹ।
ਵੀਡੀਓ ਸੂਟ ਬੜਾ ਸੋਹਣਾ ਲੱਗਣਾ
ਆਹ ਸੂਟ ਦਾ ਕਲਰ ਸੋਹਣਾ ਸੀ, ਉਦਾਂ ਬਣਾ ਬਣਾ ਹੀ ਲੈਂਦੀ ਇਹ।
ਹਨਾ। ਮੈਨੂੰ ਵੀ ਇਹੀ ਲੱਗਦਾ ਕਲਰ।
ਉਹ ਸੂਟ ਉਹ ਸੂਟ ਹੀ ਲੈਂਦੇ ਆ।
ਹੂੰ
ਸਲਵਾਰ ਸੂਟ ਬਣਾਇਆ ਹੁੰਦਾ ਲਾਈਨਿੰਗ ਲਾ ਕੇ।
ਤੇ ਪਹਿਲਾਂ ਤਾਂ ਤੂੰ ਗੱਲ ਨਹੀਂ ਕੀਤੀ।
ਮੈਨੂੰ ਪਤਾ ਇੱਥੇ ਪਾੜ ਹੀ ਲਿਆ ਸੀ ਉਹਦਾ।
ਸਾਰਾ ਸੂਟ ਹੀ ਸੱਤਿਆਨਾਸ਼ ਕਰਤਾ ਫੜ ਕੇ ਨਵਾਂ ਹੀ।
ਮੇਰਾ ਕਦੋਂ ਦਾ ਹੀ ਪਿਆ ਸੀਗਾ, ਪਹਿਲਾਂ ਤਾਂ ਤੂੰ ਗੱਲ ਨਹੀਂ ਕੀਤੀ।
ਮੈਂ ਦੇਖਿਆ ਹੀ ਨਹੀਂ ਕਦੀ ਤੱਕ,
ਇਹ ਕੱਲ ਦਾ ਅਲਮਾਰੀ ਚੋਂ ਕੱਢ ਕੇ ਰੱਖਿਆ ਸੀ ਬਾਹਰ, ਮੈਂ ਕਿਹਾ ਗਲਾਫਾਂ ਚਾੜੂੰਗੀ।
ਮੈਂ ਕਿਹੜਾ ਦੇਖਿਆ
ਹੂੰ।
ਸੋਹਣਾ ਹੀ ਸੂਟ ਇਹ,
ਹੈ।
ਆਹੋ, ਲੂ ਪ੍ਰਿੰਟ ਬਹੁਤ ਸੋਹਣਾ ਲੱਗਣਾ ਇਹਦੇ ਤੇ।
ਸੂਟ ਸੋਹਣਾ ਲੱਗਣਾ ਹੈਗਾ ਪਾਇਆ।
ਕਿੰਨਾ ਸੋਹਣਾ ਲੱਗਣਾ, ਪੂਰੀ ਬਾਂਹ ਬਣ ਜਾਣੀ।
ਹਾਂ
ਹੁਣ ਬਣਾ ਲਓ ਕੱਟ ਕੇ।
ਨਾ
ਹੁਣ ਬਣਾ ਲਾ ਇਹਦਾ।
ਲਓ ਜੀ, ਸੂਟ ਸੀਗਾ ਇਹ, ਸੂਟ ਹੀ ਵੱਢ ਸੱਟਿਆ ਫੜ ਕੇ ਨਵਾਂ ਹੀ।
ਦੋ ਸੂਟ ਹੀ ਕਰਤੇ ਖਰਾਬ।
ਦੋ ਸੂਟ ਖਰਾਬ ਕਰਤੇ, ਇੱਕ ਪਲੇਨ ਤੇ ਇੱਕ ਉਹ।
ਹਾਂ ਵੀ ਪਲੇਅਰ ਸੋਹਣਾ ਲੱਗਣਾ ਹੀ ਸੀ।
ਆ ਵੀ ਸੋਹਣਾ ਸੀ ਸੂਟ ਦੱਸ।
ਲੈ ਹੁਣ ਇਹ ਵੀ ਕਹੀਆਂ ਨਹੀਂ ਸੋਹਣਾ ਸੀਗਾ,
ਆਹ ਦੇ
ਲੈ ਸੋਹਣਾ ਸੀ ਪਲੇਅਰ, ਪਤਾ ਕਿੰਨਾ ਵਧੀਆ ਲੱਗਣਾ
ਤੇ ਸਾਹਮਣੇ ਤਾਂ ਕੀਤੇ ਮੈਂ ਸਾਰੇ।
ਆਹ ਦੇ ਪਲੇਨ ਨਹੀਂ, ਦੂਜਾ ਸਿੰਪਲ ਕਢਾਈ ਵਾਲਾ।
ਸੀ ਵੀਡੀਓ 'ਚ।
ਦੂਆ ਆਏ ਤੇ ਜੈਂਪਰ ਸੀ ਲਾ।
ਆਹੋ ਮੈਂ ਉਹੀ ਕਹਿੰਨੀ ਆ। ਹੁਣ ਗੱਲਾਂ ਕਰਨ ਆਏ।
ਨਹੀਂ, ਆਹ ਤੇ ਥੱਲੇ ਬਾਣੀ ਜਾਣੀ। ਚਲੋ ਆ ਰਹੇ ਪਜਾਮਾ ਸੀ ਲੈ।
ਹੂੰ
ਹੁਣ ਤਾਂ ਗਏ ਗੁਆਚੇ, ਹੁਣ ਤਾਂ ਨਹੀਂ ਕਿਸੇ ਕੰਮ ਦਾ ਰਿਹਾ ਇਸ।
ਜਿਹੜੇ ਤੇ ਕੰਮੇ ਹੋਣੇ ਉਹ ਮੰਮੀ ਨੇ ਸੀ ਲੈਣੇ, ਜਿਹੜੇ ਚੰਗੇ ਹੋਣੇ ਉਹ ਆ ਗੁਲਾਬ ਚਾੜ ਦੇਣੇ।
ਚੰਗੇ ਕਿੱਥੇ ਆ?
ਜਿਹੜੇ ਗੂੜੇ ਗੂੜੇ ਰੰਗਾਂ ਦੇ ਉਹ ਸੀ ਲੈਣੇ ਆ,
ਉਹ ਕਿਹੜਾ ਚੰਗੇ ਲੱਗੇ ਮੈਨੂੰ
ਆਹੋ
ਜਿਹੜੇ ਇਦਾਂ ਦੇ ਨਹੀਂ ਸੀਣੇ।
ਆਹ
ਰੰਗ ਫਿੱਕਾ ਲੱਗਦਾ ਨਾ ਤੁਹਾਨੂੰ।
ਫਿੱਕਾ ਨੀ, ਮੈਨੂੰ ਤਾਂ ਪਤਾ ਵੀ ਇਹ ਕਿੰਨਾ ਤੇ ਪਸੰਦ ਆ ਗਿਆ।
ਸੋਹਣਾ ਸੋਹਣਾ ਹੈ, ਸੋਹਣਾ ਸੂਟ
ਪਰ ਮੈਨੂੰ ਮੰਨ ਨਹੀਂ ਹਲੇ, ਕਹਿੰਦੇ ਮੂੰਹ ਦੇ ਪਏ।
ਆ। ਸੂਟ ਲੱਗਦਾ ਚਾਰ ਹਜ਼ਾਰ ਦਾ ਹੋਊਗਾ।
ਮੈਨੂੰ ਤਾਂ ਅੱਗੇ ਨੀ ਲੱਗਦਾ।
ਆ ਲੈ ਬੇਇੱਜ਼ਤੀ ਕਰਤੀ ਮੇਰੀ ਵੇਲਾ।
ਠਾਹ ਨਹੀਂ ਨਹੀਂ ਹੈਗੀ, ਠਾਹ ਜਿਹਾ ਨਹੀਂ ਪਤਾ ਨਾ।
ਖਾਸ ਨਹੀਂ ਹੈਗਾ।
ਠਾਹ ਹੈ ਥੋੜਾ।
ਦੇਖੋ ਤਾਂ ਗਾਇਸ, ਇਹ ਖਾਸ ਨਹੀਂ ਹੈਗਾ ਹੈ। ਦੋ ਹਜ਼ਾਰ ਦਾ ਲੱਗਦਾ, ਚਾਰ ਆਣੇ ਲੱਗਦਾ, ਦੋ ਦੋ ਦਾ ਲੱਗਦਾ, ਦੋ ਦਾ ਦੋ ਦਾ ਲੱਗਦਾ।
ਆਹੋ। ਦੋ ਹਜ਼ਾਰ ਦਾ ਨਾ ਮਹਿੰਗਾ ਦਿੱਤਾ ਉਹਦਾ।
ਹੂੰ ਚਲੀਏ ਵੀ ਉੱਥੇ ਦੁਕਾਨਾਂ ਇੱਧਰ।
ਚੱਲ। ਆਹੋ, ਚੱਲ ਪੋ।
ਬੈਕ ਸਾਈਡ ਵੀ ਹੈ ਨਾ ਇਹਦਾ ਫਿਰ।
ਹੈਂ?
ਬੈਕ ਸਾਈਡ ਵੀ ਉਦਾਂ ਹੀ ਆ।
ਆਹੋ, ਦਵੰਦੇ ਤੇ ਕਢਾਈ ਤਾਂ ਸਾਰੇ ਦੀ ਆ। ਚੱਲ ਚੱਲ।
ਹਜ਼ਾਰ ਰੁਪਇਆ ਸੀਨ ਦਾ ਲੈ ਲਿਆ।
ਕਮਾਈ ਦੇ ਤਾਂ ਕਿੰਨੀ ਲੈ ਲਈ, ਇੱਕ ਸੂਟ ਆ ਜਾਣਾ ਹੋਰ। ਚੱਲ ਜਾ।
ਕੀ ਕਰੇ ਬੰਦਾ, ਹੁਣ ਨਹੀਂ ਲਿਆ ਖਾਂਦੇ ਸੂਟ।
ਉਹ ਇੰਨੇ ਬੜੇ ਪ੍ਰਿੰਟ ਸੀ, ਹੋਰ ਹੋਰ ਲੈ ਲੈਂਦੀ।
ਤਾਂ ਹੀ ਨੀ ਮੈਂ ਲੈਂਦੀ ਸੂਟ, ਮਹਿੰਗੇ ਹੁੰਦੇ ਆ।
ਨਹੀਂ, ਠੀਕ ਆ, ਦੇਖੋ ਇੰਨਾ ਵੀ ਨੀ ਮਾੜਾ।
ਸਾਨੂੰ ਤੇਰੀ ਦੀਦ ਨੂੰ ਪਿਆਸਿਆਂ ਨੂੰ ਪਾਣੀ ਆ। ਚੁੰਨੀ ਤਾਂ ਆਪ ਹੀ ਬਣਾਈ ਮੈਂ, ਚੁੰਨੀ ਤਾਂ ਆਪ ਹੀ ਬਣਾਉਣੀ ਪਈ। ਅੱਜ ਅਸੀਂ ਜਾਣਾ ਹੈ ਜੀ ਪਾਰਟੀ ਤੇ। ਸਾਨੂੰ ਤੇਰੀ ਦੀਦ ਨੂੰ ਪਿਆਸਿਆਂ ਨੂੰ ਪਾਣੀ, ਤੂੰ ਸਾਡੀ ਅਸੀਂ ਕੁੜੇ ਤੇਰੇ ਆਣੀ ਹਾਣੀ, ਜਿੰਦ ਤੇਰੇ ਲੇਖੇ ਲਾਈ ਜੱਟੀਏ, ਹੋਰਾਂ ਦੇ ਜੱਟ ਮੂੰਹ ਹੀ ਨਹੀਂ ਲੱਗਦਾ, ਨੀ ਤੂੰ ਦਿਲ ਲੈ ਜਾ।
ਉਹ ਥੋੜਾ ਭੱਜਣਾ।
ਲਓ ਜੀ, ਇੱਥੋਂ ਸਾਡਾ ਘਰ ਨਜ਼ਰ ਆ ਰਿਹਾ ਜੀ।